ਪੰਜਾਬ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਕ ਵੱਡੀ ਵਾਰਦਾਤ ਵਾਪਰੀ ਹੈ। ਕੂੜੇ ਦੇ ਢੇਰ ਦੇ ਵਿੱਚੋਂ ਬੰਬ ਤੇ ਲਾਂਚਰ ਮਿਲੇ ਨੇ, ਰਾਕਟ ਲਾਂਚਰ ਮਿਲੇ ਨੇ।
ਪੁਲਿਸ ਪਹੁੰਚ ਗਈ ਆ ਮੌਕੇ ਤੇ, ਟ੍ਰੈਫਿਕ ਵਾਲੇ ਆ ਚਾਰ ਨੰਬਰ ਵਾਲੇ ਵੀ ਪਹੁੰਚ ਗਏ ਨੇ।
ਤਸਵੀਰਾਂ ਅਸੀਂ ਤੁਹਾਡੇ ਨਾਲ ਐਕਸਕਲੂਸਿਵ ਤਸਵੀਰਾਂ jagbani ਟੀਵੀ ਤੇ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪੂਰਾ ਇਲਾਕਾ ਦਹਿਲਿਆ ਹੋਇਆ, ਪੂਰੇ ਇਲਾਕੇ ਨੂੰ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਥਾਂ ਥਾਂ ਤੇ ਪੁਲਿਸ ਦੇ ਨਾਕੇ ਲਗਾ ਦਿੱਤੇ ਗਏ ਨੇ, ਹਰੇਕ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈ। ਇੱਕ ਸ਼ਹਿਰ ਦੇ ਵਿੱਚ ਬੰਬ ਤੇ ਰਾਕਟ ਲਾਂਚਰ ਵੱਡੀ ਗਿਣਤੀ ਦੇ ਵਿੱਚ ਦੇਖਣ ਨੂੰ ਮਿਲੇ ਨੇ। ਦੇਖੋ ਤੁਸੀਂ, ਪੁਲਿਸ ਪਹੁੰਚੀ ਆ ਮੌਕੇ ਤੇ, ਬੰਬ ਸਕੁਐਡ ਦੀਆਂ ਟੀਮਾਂ ਪਹੁੰਚੀਆਂ ਨੇ, ਜਿਨ੍ਹਾਂ ਦੇ ਵੱਲੋਂ ਇਹਨਾਂ ਬੰਬਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਰਾਜਪੁਰਾ ਰੋਡ ਨੇੜੇ ਆਤਮਾ ਰਾਮ ਸਕੂਲ ਗਰਾਊਂਡ ਦੇ ਨੇੜੇ ਇੱਕ ਕੂੜੇ ਦਾ ਡੰਪ ਜਿਹੜਾ ਉਹ ਪਿਆ ਹੋਇਆ ਸੀ, ਜਿਸ ਕੂੜੇ ਦੇ ਡੰਪ ਦੇ ਵਿੱਚ ਇਹ ਬੰਬ ਤੇ ਰਾਕਟ ਲਾਂਚਰ ਪਏ ਹੋਏ ਸੀ। ਹਾਲਾਂਕਿ ਹੁਣ ਕਿਸੇ ਦੀ ਮਨਸ਼ਾ ਕੀ ਹੈ, ਕਿਹਨਾਂ ਨੇ ਇਹ ਇਹ ਰਾਕਟ ਲਾਂਚਰ ਤੇ ਬੰਬ ਜਿਹੜੇ ਉਹ ਰੱਖੇ ਹੋਏ ਸੀ, ਇਸ ਦੇ ਪਿੱਛੇ ਦੀ ਮਨਸ਼ਾ ਕੀ ਹੈ, ਪਿੱਛੇ ਕੋਈ ਨੈਕਸਸ ਹੈ, ਗੈਂਗਸਟਰ ਹੈ ਜਾਂ ਫਿਰ ਹੋਰ ਕਿਸੇ ਦਾ ਇਕਾਰਾ ਦੱਸਿਆ ਜਾ ਰਿਹਾ ਹੈ, ਕਿਉਂ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਕਿਸ ਤਰੀਕੇ ਦੀ ਪਲੈਨਿੰਗ ਕੀਤੀ ਹੋਈ ਸੀ, ਇਹ ਸਭ ਤੋਂ ਵੱਡਾ ਸਵਾਲ ਬਣਿਆ ਹੋਇਆ। ਪਰ ਤਸਵੀਰਾਂ ਦਿਖਾ ਰਹੇ ਹਾਂ, ਬੜੀਆਂ ਹੀ ਖਤਰਨਾਕ ਤਸਵੀਰਾਂ ਨੇ। ਮੌਕੇ ਤੇ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਬੰਬ ਦਾ ਪਤਾ ਲੱਗਾ, ਪੁਲਿਸ ਟੀਮਾਂ ਨੂੰ ਤੁਰੰਤ ਵੱਡੇ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਗਿਆ ਔਰ ਬੰਬ ਸਕੁਐਡ ਦੀਆਂ ਟੀਮਾਂ ਪਹੁੰਚੀਆਂ ਗਈਆਂ, ਵੱਡੇ ਵੱਡੇ ਅਧਿਕਾਰੀ ਪਹੁੰਚੇ ਗਏ ਤੇ ਇਹਨਾਂ ਬੰਬਾਂ ਨੂੰ ਤੇ ਰਾਕਟ ਲਾਂਚਰਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਤੇ ਅਗਲੀ ਕਾਰਵਾਈ ਜਿਹੜੀ ਆ ਹੁਣ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਦੱਸ ਦੇ ਕਿ ਸਕੂਲ ਦੀ ਗਰਾਊਂਡ ਹੈ ਤੇ ਗਰਾਊਂਡ ਦੇ ਨੇੜੇ ਇਹ ਕੂੜੇ ਦੇ ਡੰਪ ਦੇ ਵਿੱਚ ਰੱਖੇ ਹੋਏ ਸੀਗੇ ਔਰ ਨਾਲ ਆਸ-ਪਾਸ ਰਿਹਾਇਸ਼ੀ ਇਲਾਕਾ ਔਰ ਨਾਲ ਹੀ ਕੁਝ ਹੀ ਦੂਰੀ ਤੇ ਸਕੂਲ ਹੈ। ਤਾਂ ਕਿਸ ਤਰੀਕੇ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ, ਕੋਈ ਵੱਡੀ ਵਾਰਦਾਤ ਵਾਪਰਨ ਦੀ ਤਿਆਰੀ ਦੇ ਵਿੱਚ ਸੀਗੀ ਜਾਂ ਫਿਰ ਕਿਵੇਂ ਹੈ? ਤਾਂ ਹਾਲਾਂਕਿ ਇਹ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਥੇ ਪੁਲਿਸ ਦੀ ਸਭ ਤੋਂ ਵੱਡੀ ਮੁਸਤੈਦੀ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ ਕਿ ਪੁਲਿਸ ਦੇ ਵੱਲੋਂ ਇਸ ਬੰਬ ਨੂੰ, ਰਾਕਟ ਲਾਂਚਰ ਨੂੰ ਬਰਾਮਦ ਕਰ ਲਿਆ ਗਿਆ, ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਪਰ ਤਸਵੀਰਾਂ ਦਿਖਾ ਰਹੇ ਹਾਂ, ਰੂਹ ਕੰਬਾਊ ਇਹ ਮੰਜ਼ਰ ਹੈ। ਤੁਸੀਂ ਦੇਖੋ ਕਿਵੇਂ ਰਾਕਟ ਲਾਂਚਰ ਤੇ ਬੰਬ ਜਿਹੜੇ ਹੈ ਉਹ ਇੱਥੇ ਰੱਖੇ ਹੋਏ ਹੈ। ਮੌਕੇ ਤੇ ਟ੍ਰੈਫਿਕ ਪੁਲਿਸ, ਵੱਡੇ ਵੱਡੇ ਪੁਲਿਸ ਦੇ ਆਲਾ ਅਧਿਕਾਰੀ ਪਹੁੰਚੇ ਨੇ, ਉਹਨਾਂ ਨੇ ਇਸ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਹੈ ਔਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਸ-ਪਾਸ ਦੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਕਿ ਕੌਣ ਇੱਥੇ ਰੱਖ ਗਿਆ, ਕੌਣ ਇਹਨਾਂ ਨੂੰ ਦੱਬ ਗਿਆ। ਤਾਂ ਪੁਲਿਸ ਦੇ ਨਾਲ ਵੀ ਇਸ ਬਾਬਤ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਕਿ ਉਹਨਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ।
ਨਹੀਂ ਨਹੀਂ, ਕਿਸੇ ਨੂੰ ਕੁਝ ਨਹੀਂ ਕਰਿਆ। ਉਹਦੇ ਜ਼ਿਆਦਾ ਇਕੱਠ ਹੋਣ ਕਰਕੇ ਫਟਣ ਦਾ ਡਰ ਸੀ, ਅਸੀਂ ਤਾਂ ਇਹਨੂੰ ਲੈ ਚੱਲੇ।
ਇਹ ਖਤਰੇ ਦਾ ਨਿਸ਼ਾਨਾ ਨਹੀਂ ਲੱਗਦਾ ਜੀ, ਕਿਉਂਕਿ ਇਸ ਤਰੀਕੇ ਦੇ ਨਾਲ ਤੁਸੀਂ ਲੈ ਕੇ ਜਾ ਰਹੇ ਹੋ?
ਨਹੀਂ ਜੀ ਨਹੀਂ, ਇਹਦਾ ਇਸ ਦਾ ਜਾਂਚ ਹੋ ਗਈ, ਅਧਿਕਾਰ ਕਰਨਗੇ ਆ ਕੇ ਜਾਂਚ ਜਿਹੜੇ ਬੰਬ ਸਕੋਡ ਵਾਲੇ ਉਹ ਕਰਨਗੇ।
ਕਿੱਥੇ ਲੈ ਕੇ ਜਾ ਰਹੇ ਹੋ?
ਇਹ ਲਾਹੌਰੀ ਗੇਟ। ਨਹੀਂ ਨਹੀਂ, ਕਿਸੇ ਨੂੰ ਕੁਝ ਨਹੀਂ ਕਰਿਆ, ਉਹਦੇ ਜ਼ਿਆਦਾ ਇਕੱਠ ਹੋਣ ਕਰਕੇ ਫਟਣ ਦਾ ਡਰ ਸੀ, ਅਸੀਂ ਤਾਂ ਇਹਨੂੰ ਲੈ ਚੱਲੇ।
ਇਹ ਖਤਰੇ ਦਾ ਨਿਸ਼ਾਨਾ ਨਹੀਂ ਲੱਗਦਾ ਜੀ, ਕਿਉਂਕਿ ਇਸ ਤਰੀਕੇ ਦੇ ਨਾਲ ਤੁਸੀਂ ਲੈ ਕੇ ਜਾ ਰਹੇ ਹੋ?
ਨਹੀਂ ਜੀ, ਨਹੀਂ, ਇਹਦਾ ਇਸ ਦਾ ਜਾਂਚ ਹੋ ਗਈ, ਅਧਿਕਾਰ ਕਰਨਗੇ ਆ ਕੇ ਜਾਂਚ ਜਿਹੜੇ ਬੰਬ ਸਕੋਡ ਵਾਲੇ ਉਹ ਕਰਨਗੇ।
ਕਿੱਥੇ ਲੈ ਕੇ ਜਾ ਰਹੇ ਹੋ?
ਇਹ ਲਾਹੌਰੀ ਗੇਟ। ਨਹੀਂ ਨਹੀਂ, ਕਿਸੇ ਨੂੰ ਕੁਝ ਨਹੀਂ ਕਰਿਆ, ਉਹਦੇ ਜ਼ਿਆਦਾ ਇਕੱਠ ਹੋਣ ਕਰਕੇ ਫਟਣ ਦਾ ਡਰ ਸੀ, ਅਸੀਂ ਤਾਂ ਇਹਨੂੰ ਲੈ ਚੱਲੇ।
ਇਹ ਖਤਰੇ ਦਾ ਨਿਸ਼ਾਨਾ ਨਹੀਂ ਲੱਗਦਾ ਜੀ, ਕਿਉਂਕਿ ਇਸ ਤਰੀਕੇ ਦੇ ਨਾਲ ਤੁਸੀਂ ਲੈ ਕੇ ਜਾ ਰਹੇ ਹੋ?
ਨਹੀਂ ਜੀ, ਨਹੀਂ, ਇਹਦਾ ਇਸ ਦਾ ਜਾਂਚ ਹੋ ਗਈ, ਅਧਿਕਾਰ ਕਰਨਗੇ ਆ ਕੇ ਜਾਂਚ ਜਿਹੜੇ ਬੰਬ ਸਕੋਡ ਵਾਲੇ ਉਹ ਕਰਨਗੇ।
ਕਿੱਥੇ ਲੈ ਕੇ ਜਾ ਰਹੇ ਹੋ?
ਇਹ ਲਾਹੌਰੀ ਗੇਟ। ਨਹੀਂ ਨਹੀਂ, ਕਿਸੇ ਨੂੰ ਕੁਝ ਨਹੀਂ ਕਰਿਆ, ਉਹਦੇ ਜ਼ਿਆਦਾ ਇਕੱਠ ਹੋਣ ਕਰਕੇ ਫਟਣ ਦਾ ਡਰ ਸੀ, ਅਸੀਂ ਤਾਂ ਇਹਨੂੰ ਲੈ ਚੱਲੇ।
ਇਹ ਖਤਰੇ ਦਾ ਨਿਸ਼ਾਨਾ ਨਹੀਂ ਲੱਗਦਾ ਜੀ, ਕਿਉਂਕਿ ਇਸ ਤਰੀਕੇ ਦੇ ਨਾਲ ਤੁਸੀਂ ਲੈ ਕੇ ਜਾ ਰਹੇ ਹੋ?
ਨਹੀਂ ਜੀ, ਨਹੀਂ, ਇਹਦਾ ਇਸ ਦਾ ਜਾਂਚ ਹੋ ਗਈ, ਅਧਿਕਾਰ ਕਰਨਗੇ ਆ ਕੇ ਜਾਂਚ ਜਿਹੜੇ ਬੰਬ ਸਕੋਡ ਵਾਲੇ ਉਹ ਕਰਨਗੇ।
ਕਿੱਥੇ ਲੈ ਕੇ ਜਾ ਰਹੇ ਹੋ?
ਇਹ ਲਾਹੌਰੀ ਗੇਟ। ਨਹੀਂ ਨਹੀਂ, ਕਿਸੇ ਨੂੰ ਕੁਝ ਨਹੀਂ ਕਰਿਆ, ਉਹਦੇ ਜ਼ਿਆਦਾ ਇਕੱਠ ਹੋਣ ਕਰਕੇ ਫਟਣ ਦਾ ਡਰ ਸੀ, ਅਸੀਂ ਤਾਂ ਇਹਨੂੰ ਲੈ ਚੱਲੇ।
ਇਹ ਖਤਰੇ ਦਾ ਨਿਸ਼ਾਨਾ ਨਹੀਂ ਲੱਗਦਾ ਜੀ, ਕਿਉਂਕਿ ਇਸ ਤਰੀਕੇ ਦੇ ਨਾਲ ਤੁਸੀਂ ਲੈ ਕੇ ਜਾ ਰਹੇ ਹੋ?
ਨਹੀਂ ਜੀ, ਨਹੀਂ, ਇਹਦਾ ਇਸ ਦਾ ਜਾਂਚ ਹੋ ਗਈ, ਅਧਿਕਾਰ ਕਰਨਗੇ ਆ ਕੇ ਜਾਂਚ।